ਵਧਾਈ ਦੇਣਾ ਚਾਹੁੰਦਾ ਵੀ ਜਿਹੜਾ ਕਾਦੀਆਂ ਤੋਂ ਬਿਆਸ ਰੇਲ ਲਿੰਕ ਹੈ, ਉਹ ਉਹਨਾਂ ਨੇ ਅੱਜ ਅਪਰੂਵ ਕੀਤਾ ਹੈ। ਮੈਂ ਇਸ ਦੀ ਮਹੱਤਤਾ ਦੱਸਣਾ ਚਾਹੁੰਦਾ ਵੀ ਇਹ ਕਾਦੀਆਂ ਦੇ ਵਿੱਚ ਅਹਿਮਦੀਆ ਜਮਾਤ, ਮੁਸਲਿਮ ਅਹਿਮਦੀਆ ਜਮਾਤ ਦਾ ਇੰਟਰਨੈਸ਼ਨਲ ਹੈੱਡਕੁਆਰਟਰ ਹੈ। ਉਸ ਤੋਂ 10 ਕਿਲੋਮੀਟਰ ਦੇ ਉੱਤੇ ਘੁਮਾਣ ਦੇ ਵਿੱਚ ਸਾਡੇ ਜਿਹੜੇ ਗੁਰੂ ਸਾਹਿਬਾਨ ਨੇ, ਬਾਬਾ ਨਾਮਦੇਵ ਜੀ, ਜਿਹੜੇ ਮਹਾਰਾਸ਼ਟਰ ਤੋਂ ਘੁਮਾਣ ਆ ਕੇ 14 ਸਾਲ ਦਾ ਉਹਨਾਂ ਤਪ ਕੀਤਾ ਸੀ। ਮਹਾਰਾਸ਼ਟਰ ਤੋਂ ਹਰ ਸਾਲ ਬਹੁਤ ਸਾਰੀ ਲੋਕ ਲੱਖਾਂ ਦੀ ਤਾਦਾਦ ਵਿੱਚ ਉੱਥੇ ਮੱਥਾ ਟੇਕਣ ਆਉਂਦੇ ਨੇ। ਔਰ ਉਸ ਤੋਂ 20 ਕਿਲੋਮੀਟਰ ਦੀ ਦੂਰੀ ਤੇ ਬਿਆਸ, ਜਿਹੜਾ ਰਾਧਾ ਸਵਾਮੀਆਂ ਦਾ ਹੈੱਡਕੁਆਰਟਰ ਹੈ, ਤਿੰਨ ਜਿਹੜੇ ਮੇਨ ਰਿਲੀਜੀਅਸ ਹੈੱਡਕੁਆਰਟਰਸ ਨੇ, ਉਹਨਾਂ ਨੂੰ ਜੋੜਦਾ ਹੈ। ਸੋ ਇਸ ਦੇ ਉੱਤੇ ਮੈਂ ਰਵਨੀਤ ਬਿੱਟੂ ਜੀ ਦਾ, ਜਿਹੜੇ ਕਿ ਸਾਡੇ ਮਿਨਿਸਟਰ ਆਫ ਸਟੇਟ ਰੇਲਵੇਜ਼ ਦੇ ਨੇ, ਉਹਨਾਂ ਦੀ ਵੀ ਅੱਜ ਜਿਹੜੀ ਇਹ ਸਟੇਟਮੈਂਟ ਆਈ ਹੈ ਵੀ ਅਸੀਂ ਕਾਦੀਆਂ ਬਿਆਸ ਰੇਲਵੇ ਲਿੰਕ ਲਈ ਪੈਸੇ ਪਾ ਦਿੱਤੇ ਨੇ ਔਰ ਇਸ ਦਾ ਕੰਮ ਜਿਹੜਾ ਹੈ ਚੰਦ ਦਿਨਾਂ 'ਚ ਸ਼ੁਰੂ ਹੋ ਜਾਏਗਾ। ਸੋ ਇਸ ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ, ਉਹਨਾਂ ਦੀ ਤਰਫੋਂ ਮੋਦੀ ਜੀ ਦਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਲੱਖ ਲੱਖ ਧੰਨਵਾਦ ਕਰਦਾ।